ਅੱਜ ਕੱਲ ਭਲੇ ਜ਼ਮਾਨੇ 'ਚ ਦਾਦੀ ਹੁੰਦੀ ਸੀ, ਲੋਰੀ ਸੁਣਾ ਕੇ ਰੋਟੀ ਖਵਾਉਂਦੀ ਸੀ। ਅੱਜ ਕੱਲ ਦਾਦੀ YouTube ਬਣ ਗਈ ਹੈ। YouTube ਨੂੰ ਦਿਖਾ ਕੇ ਰੋਟੀ ਖਵਾਈ ਜਾ ਰਹੀ ਛੋਟੇ ਛੋਟੇ ਬੱਚੇ ਨੂੰ।
ਸਹੀ ਗੱਲ ਹੈ ਸਰ।
ਉਹ ਸਾਈਕੋਲੋਜੀਕਲੀ ਇੰਪੈਕਟ ਇੰਨਾ ਬੱਚੇ ਤੇ ਪੈਂਦਾ, ਉਹ ਸਕਰੀਨ ਛੱਡਦਾ ਹੀ ਨਹੀਂ ਉਸ ਤੋਂ ਬਾਅਦ।
ਜਿਹੜਾ ਸੋਸ਼ਲ ਮੀਡੀਆ, ਉਹਨੇ ਹੀ ਬੜਾ ਗੂੜਾ ਇੰਪੈਕਟ ਪਾਇਆ।
ਬਹੁਤ
ਮੀਮ ਇਹ ਸੀਗਾ ਕਿ ਟੀਚਰ ਆਪਣੇ ਸਟੂਡੈਂਟ ਨੂੰ ਕਹਿੰਦਾ ਹੈ ਕਿ ਮਿਹਨਤ ਨਹੀਂ ਕਰੇਗਾ ਤੇ ਜ਼ਿੰਦਗੀ 'ਚ ਕੁਝ ਨਹੀਂ ਬਣ ਪਾਵੇਂਗਾ, ਤੇ ਅੱਗੋਂ ਤਿੰਨ ਚਾਰ ਜਾਣੇ ਖੜੇ ਹੁੰਦੇ ਆ, ਉਹ ਕਹਿੰਦੇ ਲੈ ਟੀਚਰ ਆਪ ਦਾ ਟੀਚਰ ਹੀ ਲੱਗਿਆ ਹੋਇਆ ਵਾ, ਇਹ ਆਪ ਤਾਂ ਕੁਝ ਬਣਿਆ ਨਹੀਂ ਹਜੇ ਤੱਕ। ਇਦਾਂ ਦੇ ਤਾਂ ਮੀਮ ਬਣਦੇ ਪਏ ਆ, ਬੱਚਿਆਂ ਦੇ ਦਿਮਾਗ ਤੇ ਕਿੱਦਾਂ ਦਾ ਇੰਪੈਕਟ ਪਏਗਾ?
ਵੀਰਦਾਸ ਮੈਨੂੰ ਯਾਦ ਹੈ, ਕਵੀ ਹੈ ਬੜਾ ਤਗੜਾ, ਤੇ ਜਿਹਨੇ "I live in two India" ਜਿਹਨੇ ਲਿਖੀ ਸੀਗੀ, ਤੇ ਬੜਾ ਇਤਰਾਜ਼ ਹੋਇਆ ਸੀ ਇੰਡੀਆ ਦੇ ਵਿੱਚ ਉੱਤੇ ਬਹੁਤ ਜ਼ਿਆਦਾ, ਜਦ ਕਿ ਉਹ ਬੜੀ ਸੱਚਾਈ ਵਾਲੀ ਕਵਿਤਾ ਲਿਖੀ ਸੀ ਉਹਨੇ।
ਸਹੀ ਗੱਲ ਹੈ।
"I live in two India". ਤੇ ਉਹ ਦੱਸ ਰਿਹਾ ਸੀ, ਕਹਿੰਦਾ ਮੈਂ ਨਿਊਯਾਰਕ ਦੇ ਵਿੱਚ ਨਾ ਇੱਕ ਦਿਨ ਟੈਕਸੀ ਲਈ, ਤੇ ਟੈਕਸੀ ਜਦੋਂ ਮੈਂ ਬੈਠਾ ਤੇ ਡਰਾਈਵਰ ਜਿਹੜਾ ਇੰਡੀਅਨ ਸੀਗਾ, ਤੇ ਮੈਂ ਇੰਟਰੋਡਕਸ਼ਨ ਕੀਤੀ ਉਹਦੇ ਨਾਲ, ਉਹਨੂੰ ਪੁੱਛ ਲਿਆ ਕਿ ਤੁਸੀਂ ਕੀ ਕਰਦੇ ਹੋ? ਤੇ ਉਹ ਕਹਿੰਦਾ ਮੈਂ PhD from Stanford ਕਰ ਰਿਹਾ। ਤੇ ਉਹ ਬੜਾ ਹੈਰਾਨ ਸੀ ਕਿ ਸਟੈਨਫੋਰਡ ਤੋਂ PhD ਕਰਕੇ ਬੰਦਾ ਟੈਕਸੀ ਚਲਾ ਰਿਹਾ ਹੈ।
ਚਲਾ ਰਿਹਾ, ਸਹੀ ਗੱਲ ਹੈ। ਅੱਜ ਤੋਂ ਕਈ ਸੌ ਸਾਲ ਪਹਿਲੇ ਚਨਕਿਆ ਨੇ ਸਰ ਕਿਹਾ ਸੀਗਾ ਕਿ 1 ਤੋਂ 5 ਸਾਲ ਤੱਕ ਜੇ ਬੱਚਾ ਵਾ ਤੇ ਉਹਨੂੰ ਲਾਡ ਦੀ ਲੋੜ ਆ, 6 ਤੋਂ 13 ਸਾਲ ਬੱਚੇ ਨੂੰ ਘੂਰੀ ਦੀ ਵੀ ਲੋੜ ਆ। ਬਟ ਉਹ ਬਿਲਕੁਲ ਖਤਮ ਹੀ ਹੋ ਗਿਆ ਸਰ, ਹੁਣ ਕੋਈ ਖਿੱਚਦਾ ਹੀ ਨਹੀਂ ਪਿਆ।
ਬਿਲਕੁਲ ਬਿਲਕੁਲ, ਖਿੱਚ ਖਿੱਚ ਕੇ ਰੱਖਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਦਿਲਰਾਜ ਸਿੰਘ। ਅੱਜ ਸਾਡੇ ਨਾਲ ਨੇ ਪ੍ਰੋਫੈਸਰ ਐਮਪੀ ਸਿੰਘ, ਜਿਹੜੇ ਟੀਚਰ ਵੀ ਨੇ ਤੇ ਸੋਸ਼ਲ ਐਕਟੀਵਿਟਿਸਟ ਨੇ। ਬਹੁਤ ਬਹੁਤ ਸਵਾਗਤ ਹੈ ਪ੍ਰੋਫੈਸਰ ਸਾਹਿਬ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪ੍ਰੋਫੈਸਰ ਸਾਹਿਬ, ਅੱਜ ਅਸੀਂ ਕਈ ਮੁੱਦਿਆਂ ਤੇ ਗੱਲ ਕਰਾਂਗੇ, ਜਿਹਦੇ ਵਿੱਚ ਪਹਿਲਾ ਮੁੱਦਾ ਅਸੀਂ ਚੱਕਾਂਗੇ ਅੱਜ ਕੱਲ ਦਾ ਸਟੂਡੈਂਟ ਤੇ ਟੀਚਰ ਦਾ ਰਿਲੇਸ਼ਨ ਕਿੱਦਾਂ ਦਾ ਵਾ। ਦੂਜਾ ਮੁੱਦਾ ਆਪਾਂ ਚੱਕਾਂਗੇ ਟੀਚਰ ਤੇ ਪੇਰੈਂਟਸ ਦਾ ਰਿਲੇਸ਼ਨ ਕਿੱਦਾਂ ਦਾ ਵਾ। ਤੀਜਾ ਮੁੱਦਾ ਆਪਾਂ ਚੱਕਾਂਗੇ ਪਿਛਲੇ 5, 7, 10 ਸਾਲ ਦੇ ਵਿੱਚ ਕਿੱਦਾਂ ਐਜੂਕੇਸ਼ਨ ਸਿਸਟਮ ਚੇਂਜ ਹੋਇਆ ਵਾ। ਚੌਥਾ ਮੁੱਦਾ ਜਿਹੜਾ ਤੁਸੀਂ ਚੱਕਦੇ ਹੋ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ, ਜਿਹੜਾ ਨੋਇਸ ਪੋਲਿਊਸ਼ਨ ਹੈ ਜਾਂ ਹੋਰ ਚੀਜ਼ਾਂ ਵਾ ਪੰਜਾਬ ਦੇ ਵਿੱਚ ਚੱਲਦੀਆਂ।
ਬਿਲਕੁਲ ਠੀਕ
ਉਸ ਤੋਂ ਪਹਿਲੇ ਆਪਾਂ ਗੱਲ ਤੁਹਾਡੀ ਛੋਟੀ ਜਿਹੀ ਇੰਟਰੋਡਕਸ਼ਨ ਸਾਡੇ ਸਰੋਤਿਆਂ ਲਈ। ਤੁਸੀਂ ਪ੍ਰੋਫੈਸਰ ਤਾਂ ਹੈਗੇ ਹੀ ਹੋ, ਨਾਲ ਨਾਲ ਤੁਸੀਂ ਬਹੁਤ ਸੋਸ਼ਲ ਕੰਮ ਵੀ ਕਰਦੇ ਹੋ।
ਜੀ।
ਪਲੀਜ਼ ਉਹ ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿਓ।
ਤਕਰੀਬਨ 17 ਤੋਂ 18 ਸਾਲ ਹੋ ਗਏ ਮੈਨੂੰ ਟੀਚਿੰਗ ਲਾਈਨ ਦੇ ਵਿੱਚ ਆਲਮੋਸਟ, ਤੇ ਹੁਣ ਤੱਕ ਜਲੰਧਰ ਦੇ ਕਾਫੀ ਬੱਚੇ ਪੜ੍ਹਾ ਚੁੱਕਾ, ਜਿਹ 'ਚੋਂ ਕਈ ਚੰਗੇ ਚੰਗੇ ਐਮਡੀ ਡਾਕਟਰ ਵੀ ਨੇ ਤੇ ਕਈ ਆਈਆਈਟੀ 'ਚ ਵੀ ਗਏ ਨੇ, ਕਈ ਫੋਰਨ ਯੂਨੀਵਰਸਿਟੀ ਵਿੱਚ ਵੀ ਗਏ ਨੇ ਤੇ ਕਈ ਐਕਸੀਐਨ ਐਸਡੀਓ ਲੱਗ ਚੁੱਕੇ ਹੋਏ ਨੇ। ਤੇ ਮਿਲਦੇ ਨੇ ਤਾਂ ਬੜੀ ਖੁਸ਼ੀ ਹੁੰਦੀ ਜਦੋਂ ਮਿਲਦੇ ਆ। ਤੇ ਥੋੜੇ ਦਿਨ ਪਹਿਲਾਂ ਹੀ ਮੇਰੀ ਇੱਕ ਲੜਕੀ ਮੈਨੂੰ ਮਿਲੀ, she is now SDO in Jalandhar, ਤੇ ਬੜੀ ਖੁਸ਼ੀ ਹੁੰਦੀ ਇਦਾਂ ਦੇ ਬੱਚਿਆਂ ਨੂੰ ਆਪਣੇ ਨੂੰ ਮਿਲ ਕੇ। ਤੇ ਬਾਕੀ ਜਿੱਦਾਂ ਤੁਸੀਂ ਗੱਲ ਕੀਤੀ ਹੈ ਐਜੂਕੇਸ਼ਨ ਦਾ, ਜੋ ਅੱਜ ਕੱਲ ਦਾ ਸਿਨਾਰੀਓ ਚੱਲ ਰਿਹਾ ਹੈ, ਬਹੁਤ ਲੋ ਲੈਵਲ ਤੇ ਐਜੂਕੇਸ਼ਨ ਜਾ ਚੁੱਕੀ ਹੈ, ਸਪੈਸ਼ਲੀ ਇਨ ਪੰਜਾਬ। ਮੈਂ ਇਹ ਗੱਲ ਪੰਜਾਬ ਦੀ ਕਰਾਂ, ਪੰਜਾਬ ਵਿੱਚ ਜਿਹੜਾ ਮੈਂ ਬੱਚੇ ਦਾ ਕਸੂਰ ਘੱਟ ਕੱਢਾਂਗਾ, ਅੱਜ ਕੱਲ ਦੇ ਪੇਰੈਂਟਸ ਦਾ ਜਿਹੜਾ ਕਲਚਰ ਹੈ ਨਾ, ਉਹ ਜ਼ਿਆਦਾ ਵਿਗੜ ਚੁੱਕਾ ਹੋਇਆ ਹੈ।
ਸਹੀ ਗੱਲ ਹੈ ਸਰ।
ਪੇਰੈਂਟਸ ਚਾਹੁੰਦੇ ਨੇ ਕਿ ਅਸੀਂ ਕੋਈ ਸ਼ਾਰਟਕਟ ਮੈਥਡ ਲੱਭ ਕੇ ਆਪਣੇ ਬੱਚੇ ਨੂੰ ਕਾਮਯਾਬ ਕਰ ਲਈਏ।
ਬਿਲਕੁਲ ਸਹੀ ਹੈ।
ਜਦ ਕਿ ਪੜ੍ਹਾਈ 'ਚ ਕਦੀ ਕੋਈ ਸ਼ਾਰਟਕਟ ਮੈਥਡ ਹੁੰਦਾ ਹੀ ਨਹੀਂ। ਇਹ ਸਟਰਗਲ ਤੁਹਾਨੂੰ ਕਰਨੀ ਪੈਣੀ ਹੈ, ਸੈਕਰੀਫਾਈਸ ਤੁਹਾਨੂੰ ਬੱਚਿਆਂ ਦੇ ਨਾਲ ਕਰਨਾ ਪੈਣਾ ਹੈ। ਪਰ ਅੱਜ ਕੱਲ ਦਾ ਜਿਹੜਾ ਅਜੋਕੇ ਸਮੇਂ ਦਾ ਪੇਰੈਂਟ ਹੈ, ਉਹ ਸੈਕਰੀਫਾਈਸ ਕਰਨ ਨੂੰ ਬਿਲਕੁਲ ਤਿਆਰ ਨਹੀਂ। ਜਿਵੇਂ ਕਿ ਹੁਣ ਆਪਾਂ ਸਿੰਪਲੀ ਗੱਲ ਕਰ ਲੈਂਦੇ ਹਾਂ, ਹੁਣ ਜੁਲਾਈ ਹੈ ਤੇ ਜੂਨ ਲੰਘ ਕੇ ਹਟਿਆ। ਹਾਂਜੀ, ਜੂਨ ਦੇ ਵਿੱਚ ਕੋਈ ਇਦਾਂ ਦਾ ਪੇਰੈਂਟ ਨਹੀਂ ਜਿਹਨੇ ਕਲਾਸਾਂ ਮਿਸ ਕਰਕੇ ਆਪਣੇ ਬੱਚੇ ਘੁਮਾਉਣ ਨਹੀਂ ਲੈ ਕੇ ਗਿਆ। ਤੇ ਜਦੋਂ ਕਿਤੇ ਗੱਲ ਆ ਜਾਵੇ ਐਜੂਕੇਸ਼ਨ ਦੀ ਤਾਂ ਪੇਰੈਂਟਸ ਕੋਲ ਟਾਈਮ ਨਹੀਂ ਹੈ, ਉੱਦਾਂ ਘੁੰਮਣ ਫਿਰਨ ਲਈ ਪੇਰੈਂਟਸ ਕੋਲ ਬਹੁਤ ਜ਼ਿਆਦਾ ਟਾਈਮ ਹੈ। ਤੇ ਪੇਰੈਂਟਸ ਫॉर ਗ੍ਰਾਂਟਡ ਆਪਣੇ ਬੱਚਿਆਂ ਨੂੰ ਲੈ ਰਿਹਾ ਕਿ ਮੇਰਾ ਬੱਚਾ ਕਾਮਯਾਬ ਹੋ ਹੀ ਜਾਏਗਾ, ਜਦ ਕਿ ਆਉਣ ਵਾਲਾ ਫਿਊਚਰ ਇੰਨਾ ਬਲੈਕ ਹੈ ਕਿ ਮੈਂ ਇਦਾਂ ਦੀ ਐਗਜ਼ਾਮਪਲਾਂ ਮੇਰੇ ਕੋਲ ਹੈਗੀਆਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਸਟੈਨਫੋਰਡ ਯੂਨੀਵਰਸਿਟੀ ਤੋਂ ਵੀ ਪੜ੍ਹ ਕੇ, PhD ਕਰਕੇ ਉਹਨਾਂ ਬੱਚਿਆਂ ਨੂੰ ਵੀ ਜੌਬ ਨਹੀਂ ਮਿਲਦੀ ਪਈ, ਜੋ ਹਾਲਾਤ ਚੱਲ ਰਹੇ ਆ।
ਬਿਲਕੁਲ ਸਹੀ ਕਹਿ ਰਹੇ ਹੋ।
ਕਿਉਂਕਿ ਵੀਰਦਾਸ ਮੈਨੂੰ ਯਾਦ ਹੈ, ਕਵੀ ਹੈ ਬੜਾ ਤਗੜਾ, ਤੇ ਜਿਹਨੇ "I live in two India" ਜਿਹਨੇ ਲਿਖੀ ਸੀਗੀ, ਤੇ ਬੜਾ ਇਤਰਾਜ਼ ਹੋਇਆ ਸੀ ਇੰਡੀਆ ਦੇ ਵਿੱਚ ਉੱਤੇ ਬਹੁਤ ਜ਼ਿਆਦਾ, ਜਦ ਕਿ ਉਹ ਬੜੀ ਸੱਚਾਈ ਵਾਲੀ ਕਵਿਤਾ ਲਿਖੀ ਸੀ ਉਹਨੇ।
ਸਹੀ ਗੱਲ ਹੈ।
"I live in two India". ਤੇ ਉਹ ਦੱਸ ਰਿਹਾ ਸੀ, ਕਹਿੰਦਾ ਮੈਂ ਨਿਊਯਾਰਕ ਦੇ ਵਿੱਚ ਨਾ ਇੱਕ ਦਿਨ ਟੈਕਸੀ ਲਈ, ਤੇ ਟੈਕਸੀ ਜਦੋਂ ਮੈਂ ਬੈਠਾ ਤੇ ਡਰਾਈਵਰ ਜਿਹੜਾ ਇੰਡੀਅਨ ਸੀਗਾ, ਤੇ ਮੈਂ ਇੰਟਰੋਡਕਸ਼ਨ ਕੀਤੀ ਉਹਦੇ ਨਾਲ, ਉਹਨੂੰ ਪੁੱਛ ਲਿਆ ਕਿ ਤੁਸੀਂ ਕੀ ਕਰਦੇ ਹੋ? ਤੇ ਉਹ ਕਹਿੰਦਾ ਮੈਂ PhD from Stanford ਕਰ ਰਿਹਾ। ਤੇ ਉਹ ਬੜਾ ਹੈਰਾਨ ਸੀ ਕਿ ਸਟੈਨਫੋਰਡ ਤੋਂ PhD ਕਰਕੇ ਬੰਦਾ ਟੈਕਸੀ ਚਲਾ ਰਿਹਾ ਹੈ।
ਚਲਾ ਰਿਹਾ, ਸਹੀ ਗੱਲ ਹੈ ਜੀ।
So you can't think that ਕਿ globalize, we are in recession basically. ਤੁਸੀਂ ਅੱਜ ਕਹੋ ਸਟੈਨਫੋਰਡ ਵਰਗੀ ਯੂਨੀਵਰਸਿਟੀ ਤੋਂ ਡਾਕਟਰੇਟ ਕਰਕੇ, ਇਸ ਤੋਂ ਉੱਪਰ ਡਿਗਰੀਆਂ ਕੀ ਨੇ ਜਾਂ ਇਸ ਤੋਂ ਉੱਪਰ ਯੂਨੀਵਰਸਿਟੀ ਕਿਹੜੀ ਹੈਗੀ?
ਸਹੀ ਗੱਲ ਹੈ ਸਰ।
ਠੀਕ ਹੈ ਜੀ। ਦੂਜਾ, ਐਜੂਕੇਸ਼ਨ ਦੀ ਇੰਨੀ ਜ਼ਿਆਦਾ ਕਮਰਸ਼ੀਅਲਾਈਜੇਸ਼ਨ ਹੈ, ਚੰਗੇ ਚੰਗੇ ਕਾਲਜ, ਚੰਗੇ ਚੰਗੇ ਸਕੂਲ ਜਿਹੜੇ ਨੇ ਐਕੈਡੈਮਿਕਸ ਤੋਂ ਬਹੁਤ ਦੂਰ ਜਾ ਚੁੱਕੇ ਨੇ। ਬੱਚਿਆਂ ਨੂੰ ਪ੍ਰੋਪਰ ਡਿਸਪਲਿਨ ਐਕੈਡੈਮਿਕਸ ਤਾਂ ਦਿੱਤਾ ਨਹੀਂ ਜਾ ਰਿਹਾ। ਹਾਂ, ਚੰਗੇ ਚੰਗੇ ਗਾਇਕ ਬਣਾ ਕੇ ਤੇ ਉਹਨਾਂ ਦੇ ਭੰਗੜੇ ਪਵਾਏ ਜਾ ਰਹੇ ਨੇ ਬਸ।
ਸਰ, ਸੋਚ ਦਾ ਹੀ ਫਰਕ ਹੈ। ਮੈਂ ਪਿੱਛੇ ਇੱਕ ਮੀਮ ਦੇਖ ਰਿਹਾ ਸੀਗਾ।
ਜੀ ਜੀ
ਜਿਹੜਾ ਸੋਸ਼ਲ ਮੀਡੀਆ, ਉਹਨੇ ਹੀ ਬੜਾ ਗੂੜਾ ਇੰਪੈਕਟ ਪਾਇਆ। ਮੀਮ ਇਹ ਸੀਗਾ ਕਿ ਟੀਚਰ ਆਪਣੇ ਸਟੂਡੈਂਟ ਨੂੰ ਕਹਿੰਦਾ ਹੈ ਕਿ ਮਿਹਨਤ ਨਹੀਂ ਕਰੇਗਾ ਤੇ ਜ਼ਿੰਦਗੀ 'ਚ ਕੁਝ ਨਹੀਂ ਬਣ ਪਾਵੇਂਗਾ। ਤੇ ਅੱਗੋਂ ਤਿੰਨ ਚਾਰ ਜਾਣੇ ਖੜੇ ਹੁੰਦੇ ਆ, ਉਹ ਕਹਿੰਦੇ ਲੈ ਟੀਚਰ ਆਪ ਦਾ ਟੀਚਰ ਹੀ ਲੱਗਿਆ ਹੋਇਆ ਵਾ, ਇਹ ਆਪ ਤਾਂ ਕੁਝ ਬਣਿਆ ਨਹੀਂ ਹਜੇ ਤੱਕ। ਇਦਾਂ ਦੇ ਤਾਂ ਮੀਮ ਬਣਦੇ ਪਏ ਆ। ਬੱਚਿਆਂ ਦੇ ਦਿਮਾਗ ਤੇ ਕਿੱਦਾਂ ਦਾ ਇੰਪੈਕਟ ਪਏਗਾ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਅੱਜ ਕੱਲ ਦਾ ਅਜੋਕੇ ਸਮੇਂ ਦਾ, ਭਲੇ ਟਾਈਮ ਕੀ ਹੁੰਦਾ ਸੀਗਾ, ਟੀਚਰ ਨਿਕਲਦਾ ਸੀ, ਬੱਚਾ ਡਰ ਕੇ ਦੌੜ ਜਾਂਦਾ ਸੀਗਾ। ਅੱਜ ਕੱਲ ਦਾ ਜ਼ਮਾਨਾ ਹੈ, ਬੱਚੇ ਨੂੰ ਦੇਖ ਕੇ ਟੀਚਰ ਡਰ ਕੇ ਦੌੜ ਜਾਂਦਾ ਹੈ। ਜੋ ਹਾਲਾਤ, ਉਹਦਾ ਕਾਰਨ ਹੈ ਪੇਰੈਂਟਸ ਦੀ ਜਿਹੜੀ ਨਰਿਸ਼ਿੰਗ ਹੈ, ਪੇਰੈਂਟਸ ਜਿਹੜੀ ਅਪਬ੍ਰਿੰਗਿੰਗ ਹੈ, ਬਹੁਤ ਗਲਤ ਹੋ ਰਹੀ ਹੈ। ਪੇਰੈਂਟਸ ਆਪਣੇ ਬੱਚਿਆਂ ਨੂੰ ਟਾਈਮ ਹੀ ਨਹੀਂ ਦਿੰਦੇ ਪਏ।
ਸਹੀ ਗੱਲ ਹੈ।
ਪੇਰੈਂਟਸ ਕਹਿੰਦੇ ਅਸੀਂ ਪੈਸਾ ਲਾ ਦਾਂਗੇ ਪਰ ਸਾਡੇ ਕੋਲ ਟਾਈਮ ਹੈ ਨਹੀਂ। ਜਦ ਕਿ ਤੁਸੀਂ ਆਪ ਦੇਖੋ, ਜਿੱਥੇ ਮਾਵਾਂ ਹਰ ਟਾਈਮ ਮੋਬਾਈਲ ਤੇ ਲੱਗੀਆਂ ਹੋਈਆਂ ਨੇ, ਹਰ ਟਾਈਮ ਮੋਬਾਈਲ ਦੇਖ ਰਹੀਆਂ ਨੇ, ਇੰਸਟਾਗ੍ਰਾਮਾਂ ਤੇ ਰੀਲਾਂ ਪਾ ਰਹੀਆਂ, ਛੋਟੇ ਛੋਟੇ ਬੱਚਿਆਂ ਦੀ ਰੀਲਾਂ ਬਣਾ ਕੇ ਪਾ ਰਹੀਆਂ, ਐਕਸਪੋਜ਼ ਕਰ ਰਹੀਆਂ ਉਹਨਾਂ ਨੂੰ।
ਬਿਲਕੁਲ ਸਹੀ ਗੱਲ ਹੈ।
ਇੰਸਟਾਗ੍ਰਾਮ ਤੇ ਐਕਸਪੋਜ਼ ਕਰ ਰਹੀਆਂ ਆਪਣੇ ਬੱਚਿਆਂ ਨੂੰ, ਜਿਹੜਾ ਕਿ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਹੂੰ
ਤੇ ਉਹਦੇ ਨਾਲ ਕੀ ਹੈ ਕਿ ਸਾਡੇ ਬੱਚਿਆਂ ਦੇ ਉੱਤੇ ਇੱਕ ਬੈਡ ਇੰਪੈਕਟ ਚਲਾ ਗਿਆ, ਸਪੈਸ਼ਲੀ ਆਫਟਰ ਕਰੋਨਾ।
ਕਰੋਨਾ ਬਾਅਦ ਕੀ ਹੋਇਆ? ਕਰੋਨਾ ਬਾਅਦ ਆਲਮੋਸਟ ਸਾਰੇ ਬੱਚੇ ਆਨਲਾਈਨ ਚਲੇ ਗਏ।
ਚਲੇ ਗਏ ਸਰ, ਸਹੀ ਗੱਲ ਹੈ ਜੀ।
ਠੀਕ ਹੈ ਜੀ, ਉਹ ਕੁਝ ਸਮੇਂ ਤੱਕ ਫੇਸ ਸੀਗਾ, ਅਸੀਂ ਸਾਰੇ ਗਏ ਸੀਗੇ, ਪਰ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਇਹਨੂੰ ਨੈਗਲੈਕਟ ਕੀਤਾ ਕਿਉਂਕਿ ਆਨਲਾਈਨ ਟੀਚਿੰਗ ਬਹੁਤ ਡਾਊਨ ਆ ਰਹੀ ਹੈ।
ਹੂੰ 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 ਸਹੀ ਗੱਲ ਹੈ ਜੀ।
ਠੀਕ ਹੈ ਜੀ, ਕਈ ਕਈ ਚੰਗੇ ਚੰਗੇ ਪੋਰਟਲ ਵਾਲੇ ਉਹ ਵੀ ਪਿੱਟ ਗਏ, ਲਾਸਿਸ ਵਿੱਚ ਚਲੇ ਗਏ।
ਸਹੀ ਗੱਲ ਹੈ। ਹੂੰ
ਹੁਣ ਬੜੀ ਰੀਸੈਂਟ ਇੱਕ ਐਗਜ਼ਾਮਪਲ ਆਈ ਹੈ, ਜਿਹੜਾ ਕਿ ਸਾਡਾ ਇੱਕ ਦੇਸ਼ ਹੈ ਯੂਰਪ ਦਾ, ਸਵੀਡਨ।
ਹੂੰ ਹੂੰ
ਸਵੀਡਨ ਨੇ ਕੀ ਕੀਤਾ ਹੈ? 2009 ਦੇ ਵਿੱਚ ਸਵੀਡਨ ਨੇ ਹਰ ਚੀਜ਼ ਇਲੈਕਟ੍ਰੋਨਿਕਸ ਤੇ ਕਰਤੀ ਸੀ, ਚਾਹੇ ਐਜੂਕੇਸ਼ਨ ਸੀਗੀ, ਈ ਲਾਇਬ੍ਰੇਰੀਜ਼ ਬਣਾਤੀਆਂ, ਸਭ ਕੁਝ ਬਣਾਤਾ।
ਹੂੰ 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 ਹੂੰ
ਪਰ ਹੌਲੀ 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 ਉਹਨਾਂ ਨੇ ਕੀ ਦੇਖਿਆ, ਸਾਡੀ ਐਜੂਕੇਸ਼ਨ ਤੇ ਕੀ ਇੰਪੈਕਟ ਆ ਰਿਹਾ ਹੈ?
ਹੂੰ
ਸਾਡਾ ਬੱਚਾ ਮੈਮਰੀ ਗਵਾਉਂਦਾ ਜਾ ਰਿਹਾ ਸਕਰੀਨ ਕਰਕੇ।
ਸਹੀ ਗੱਲ ਹੈ ਜੀ।
ਸਕਰੀਨ ਦਾ ਇੰਨਾ ਜ਼ਬਰਦਸਤ ਇੰਪੈਕਟ ਸੀ, ਉਹਦੀ ਮੈਮਰੀ ਉੱਡਦੀ ਜਾ ਰਹੀ, ਉਹਦਾ ਫੋਕਸ ਉੱਡਦਾ ਜਾ ਰਿਹਾ, ਆਈਜ਼ ਦੀ ਪ੍ਰੋਬਲਮ ਇੰਨੀ ਜ਼ਿਆਦਾ ਹੋ ਚੁੱਕੀ ਹੈ।
ਹੂੰ ਹੂੰ
ਇਸ ਸਾਲ ਤੋਂ ਸਵੀਡਨ ਨੇ ਹਰ ਚੀਜ਼ ਵਾਪਸ ਪ੍ਰਿੰਟਡ ਬੁੱਕਸ ਕਰਤੀਆਂ ਨੇ।
ਹੂੰ ਸਹੀ ਗੱਲ ਹੈ ਜੀ।
They have made printed libraries again.
ਹੂੰ
ਸੋ ਇਹ ਕਿਤੇ ਨਾ ਕਿਤੇ ਕਈ ਸਾਲਾਂ ਬਾਅਦ ਉਹਨਾਂ ਨੂੰ ਸਮਝ ਆ ਗਈ ਹੈ ਕਿ ਜਿਹੜਾ ਸਕਰੀਨ ਹੈ ਜਾਂ ਇਹ ਗੈਜਟਸ ਨੇ ਜਿਹੜੇ, ਇਹ ਬੱਚਿਆਂ ਨੂੰ ਕਿਤੇ ਨਾ ਕਿਤੇ ਬਹੁਤ ਹਾਰਮਫੁਲ ਨੇ, ਤੇ ਮਾਵਾਂ ਆਪ ਲੱਗੀਆਂ ਹੋਈਆਂ ਨੇ।
ਹੂੰ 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 ਔਰ ਸਰ ਸਾਡੇ ਤਾਂ, ਹਾਂ ਸਹੀ ਗੱਲ ਹੈ, ਮੈਂ ਉਹੀ ਕਹਿਣ ਲੱਗਾ ਸੀ, ਇੰਡੀਆ ਦੇ ਵਿੱਚ ਤਾਂ ਬੱਚਾ ਰੋਟੀ ਨਹੀਂ ਖਾਂਦਾ ਤੇ ਫੋਨ ਫੜਾ ਦਿੱਤਾ ਜਾਂਦਾ ਕਿ ਲੈ ਬੇਟਾ, ਫੋਨ ਦੇਖ ਕੇ ਰੋਟੀ ਖਾ ਲੈ, ਸ਼ਾਇਦ ਫੋਨ ਰੋਟੀ ਖਾ ਲਵੇ।
ਬਿਲਕੁਲ ਜੀ ਬਿਲਕੁਲ। ਅੱਜ ਕੱਲ ਭਲੇ ਜ਼ਮਾਨੇ 'ਚ ਦਾਦੀ ਹੁੰਦੀ ਸੀ, ਲੋਰੀ ਸੁਣਾ ਕੇ ਰੋਟੀ ਖਵਾਉਂਦੀ ਸੀ। ਅੱਜ ਕੱਲ ਦਾਦੀ YouTube ਬਣ ਗਈ ਹੈ, YouTube ਨੂੰ ਦਿਖਾ ਕੇ ਰੋਟੀ ਖਵਾਈ ਜਾ ਰਹੀ ਛੋਟੇ ਛੋਟੇ ਬੱਚੇ ਨੂੰ।
ਹੂੰ ਹੂੰ ਸਹੀ ਗੱਲ ਹੈ ਸਰ।
ਉਹ ਸਾਈਕੋਲੋਜੀਕਲੀ ਇੰਪੈਕਟ ਇੰਨਾ ਬੱਚੇ ਤੇ ਪੈਂਦਾ, ਉਹ ਸਕਰੀਨ ਛੱਡਦਾ ਹੀ ਨਹੀਂ ਉਸ ਤੋਂ ਬਾਅਦ।
ਅੱਜ ਤੋਂ ਕਈ ਸੌ ਸਾਲ ਪਹਿਲੇ ਚਨੱਕਿਆ ਨੇ ਸਰ ਕਿਹਾ ਸੀਗਾ ਕਿ 1 ਤੋਂ 5 ਸਾਲ ਤੱਕ ਜੇ ਬੱਚਾ ਵਾ ਤੇ ਉਹਨੂੰ ਲਾਡ ਦੀ ਲੋੜ ਆ, 6 ਤੋਂ 13 ਸਾਲ ਬੱਚੇ ਨੂੰ ਘੂਰੀ ਦੀ ਵੀ ਲੋੜ ਆ, ਬਟ ਉਹ ਬਿਲਕੁਲ ਖਤਮ ਹੀ ਹੋ ਗਿਆ ਸਰ, ਹੁਣ ਕੋਈ ਖਿੱਚਦਾ ਹੀ ਨਹੀਂ ਪਿਆ।
ਬਿਲਕੁਲ ਬਿਲਕੁਲ, ਖਿੱਚ ਖਿੱਚ ਕੇ ਰੱਖਣਾ ਚਾਹੀਦਾ। ਦੇਖੋ, ਪਤਾ ਹੀ ਗੱਲ ਆ, ਪੇਰੈਂਟਸ ਬੜੇ ਰਿਲਕਟੈਂਟ ਨੇ ਕਿ ਸਾਡਾ ਇੱਕ ਇੱਕ ਬੱਚਾ ਕੁਝ ਕਰ ਨਾ ਲਵੇ। ਦੇਖੋ ਜੀ, ਇੰਨਾ ਇਮੋਸ਼ਨਲ ਵੀਕ ਤੁਸੀਂ ਬੱਚਾ ਡਿਵੈਲਪ ਕਰੋਗੇ ਤਾਂ ਕੀ ਕਰੇਗਾ ਫਿਊਚਰ ਦੇ ਵਿੱਚ ਜਾ ਕੇ?
ਹੂੰ ਹੂੰ ਹੂੰ
Because life is struggle. Parent ਸੋਚਦੇ ਆ ਜੀ ਮੈਂ ਬਸ ਪੈਸੇ ਲਾਤੇ ਆ, ਮੈਂ ਚੰਗਾ ਸਕੂਲ ਦੇਤਾ, ਜਦ ਕਿ ਸਕੂਲ ਸਾਰੇ ਬਰਾਬਰ ਨੇ। ਮੈਂ ਸਿੱਧੀ ਗੱਲ ਦੱਸ ਦਿਆਂ, ਸਕੂਲ ਮੈਟਰ ਨਹੀਂ ਕਰਦਾ, ਮੈਟਰ ਕਰਦਾ ਉਹਦਾ ਕਾਲਜ, ਮੈਟਰ ਕਰਦੀ ਉਹਦੀ ਗ੍ਰੈਜੂਏਸ਼ਨ।
ਸਹੀ ਗੱਲ ਹੈ।
ਅੱਜ ਵੀ ਸਾਡੇ ਇੰਡੀਆ ਦੀ ਐਜੂਕੇਸ਼ਨ ਬਹੁਤ ਅੱਗੇ ਹੈ, ਬਹੁਤ ਅੱਗੇ।
ਸਹੀ ਗੱਲ ਹੈ ਸਰ। ਹੂੰ ਹੂੰ ਹੂੰ
ਤੁਸੀਂ ਦੇਖੋ, ਕਹਿਣ ਨੂੰ ਤੁਸੀਂ ਦੇਖੋ, ਵਰਲਡ ਬੈਂਕ ਦਾ ਸੀਈਓ ਅੱਜ ਲੱਗਾ ਹੈ ਤੇ ਇੰਡੀਅਨ ਲੱਗਾ ਹੈ, ਗੂਗਲ ਦਾ ਹੈੱਡ ਲੱਗਾ ਤੇ ਇੰਡੀਅਨ ਲੱਗਾ।
ਇੰਡੀਅਨ ਲੱਗਿਆ ਸਰ, ਇੰਡੀਅਨ ਲੱਗਿਆ ਜੀ।
ਕਿਤੇ ਨਾ ਕਿਤੇ ਸਾਡੀ ਬੇਸਿਕ ਐਜੂਕੇਸ਼ਨ ਬਹੁਤ ਵਧੀਆ ਹੈ, ਪਰ ਪੰਜਾਬੀ ਪੇਰੈਂਟਸ ਨੂੰ ਆਪਣਾ ਕਲਚਰ ਬਦਲਣ ਦੀ ਬਹੁਤ ਜ਼ਿਆਦਾ ਲੋੜ ਹੈ।
ਹੂੰ
ਇਹ ਰੀਲ ਕਲਚਰ ਤੋਂ ਬਾਹਰ ਆ ਕੇ ਰੀਅਲ ਕਲਚਰ ਨੂੰ ਫੇਸ ਕਰਨਾ ਚਾਹੀਦਾ ਹੈ।
ਹੂੰ
ਐਕੈਡੈਮਿਕਸ, ਡਿਸਪਲਿਨ, ਇਹਨਾਂ ਚੀਜ਼ਾਂ ਵੱਲ ਜਾਣਾ ਚਾਹੀਦਾ।
ਹੂੰ ਸਹੀ ਗੱਲ ਸਰ। ਪਿਛਲੇ 5 7 10 ਸਾਲ ਚ ਕਿੰਨਾ ਕੁ ਚੇਂਜ ਆਇਆ ਐਜੂਕੇਸ਼ਨ ਸਿਸਟਮ?
ਮੈਂ ਤੁਹਾਨੂੰ ਦੱਸਿਆ ਜੀ, ਜਿਵੇਂ ਭਲੇ ਟਾਈਮ ਤੇ ਕੀ ਹੁੰਦਾ ਸੀਗਾ ਕਿ ਟੀਚਰ ਗਲੀ ਚੋਂ ਨਿਕਲਦਾ ਸੀ, ਬੱਚਾ ਡਰ ਜਾਂਦਾ ਸੀ, ਦੌੜ ਜਾਂਦਾ ਸੀਗਾ।
ਹੂੰ
ਅੱਜ ਕੱਲ ਜੇ ਬੱਚਾ ਨਿਕਲੇ ਤਾਂ ਟੀਚਰ ਉਹਨੂੰ ਫੇਸ ਕਰਨਾ ਨਹੀਂ ਚਾਹੂਗਾ।
ਹੂੰ
ਸਾਈਕੋਲੋਜੀਕਲੀ ਬੱਚਿਆਂ ਦਾ ਬਹੁਤ ਜ਼ਿਆਦਾ ਵਿਕਾਸ ਡਾਊਨ ਗਿਆ ਹੈ।
ਹੂੰ
ਬੱਚੇ ਜਿਹੜੇ ਨੇ ਕਲਾਸ ਵਿੱਚ ਫੋਕਸ ਨਹੀਂ ਕਰ ਪਾ ਰਹੇ, ਮੈਮਰੀ ਰਿਟੇਨ ਨਹੀਂ ਕਰ ਪਾ ਰਹੇ।
ਹੂੰ
ਉਹਨਾਂ ਨੂੰ ਤੁਸੀਂ ਅੱਜ ਪੜ੍ਹਾਓ, ਘਰ ਜਾ ਕੇ ਦੋ ਰੀਲਾਂ ਦੇਖਦੇ ਸਭ ਕੁਝ ਭੁੱਲ ਜਾਂਦੇ ਨੇ, ਹੈਨਾ ਜੀ?
ਸਹੀ ਗੱਲ ਹੈ।
ਉਹ ਬੱਚੇ ਲੁੱਕ ਛਿਪ ਕੇ ਪੇਰੈਂਟਸ ਤੋਂ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੇਰੈਂਟਸ ਨੂੰ ਕਹਿ ਸਕਦਾ, ਮੈਂ ਆਪਣੇ 17 ਤੋਂ 18 ਸਾਲ ਦੇ ਟੀਚਿੰਗ ਐਕਸਪੀਰੀਅੰਸ ਨਾਲ ਇੱਕ ਗੱਲ ਕਹਿਣਾ ਚਾਹੂੰਗਾ, ਬੱਚੇ ਤੁਹਾਡੇ ਵੀ ਮਾਪਿਓ ਨੇ ਅੱਜ ਕੱਲ, ਬੱਚੇ ਉਸਤਾਦ ਨੇ।
ਹੂੰ ਹੂੰ ਹੂੰ
ਆਪਣੇ ਬੱਚੇ ਤੇ ਕਦੇ ਯਕੀਨ ਨਹੀਂ ਕਰਨਾ।
ਆਪਣਾ ਥਰਡ ਆਈ ਖੋਲ ਕੇ ਰੱਖਣਾ, ਆਪਣੀ ਸੈਂਸਿਸ ਖੋਲ ਕੇ ਰੱਖਣੀ ਹੈ, ਉਹਨੂੰ ਪ੍ਰੋਪਰ ਚੈੱਕ ਕਰਨਾ, ਸਪੈਸ਼ਲੀ ਟੀਨੇਜ ਬੱਚੇ ਨੂੰ।
ਸਰ, ਆਪਾਂ ਤਾਂ ਯਕੀਨ ਦੀ ਗੱਲ ਕਰਦੇ, ਅੱਜ ਕੱਲ ਤਾਂ ਇਹ ਸਿਨੈਰੀਓ ਆਇਆ ਪਿਆ ਕਿ ਜੇ ਟੀਚਰ ਥੋੜਾ ਜਿਹਾ ਬੱਚੇ ਨੂੰ ਡਾਂਟ ਵੀ ਦਿੰਦਾ ਕਲਾਸ ਵਿੱਚ, ਤਾਂ ਮਾਪਿਓ ਅਗਲੇ ਦਿਨ ਲੜਨ ਵੀ ਤੁਰ ਪੈਂਦੇ ਹੈਗੇ ਆ ਕਿ ਤੂੰ ਡਾਂਟਿਆ ਕਿੱਦਾਂ।
ਮੈਂ ਤੁਹਾਨੂੰ ਇਹਦੀ ਐਗਜ਼ਾਮਪਲ ਦਿੰਦਾ ਜੀ।
ਹੂੰ
ਮੇਰੇ ਖੁਦ ਦੇ ਬੇਟੀ ਨੂੰ, ਛੋਟੀ ਹੈ, ਉਹਨੇ ਇੱਕ ਟੀਚਰ ਨੇ ਥੱਪੜ ਮਾਰਤਾ ਤੇ ਡੈਫੀਨੇਟਲੀ ਬੇਟੀ ਨਾਲ ਲਗਾਵ ਜ਼ਿਆਦਾ ਹੁੰਦਾ ਹੈ ਤੇ ਮੇਰੀ ਵਾਈਫ ਕਿਤੇ ਨਾ ਕਿਤੇ ਥੋੜਾ ਸੋਚਣ ਲੱਗ ਪਈ ਜੀ, ਦੇਖੋ ਜੀ, ਇੰਨੀ ਛੋਟੀ ਉਹਨੂੰ ਥੱਪੜ ਮਾਰਤਾ।
ਹੂੰ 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 ਸਹੀ ਗੱਲ ਹੈ ਜੀ। ਹੂੰ
ਤੇ ਮੈਂ ਉਹਨੂੰ ਇੱਕ ਗੱਲ ਕਹੀ, ਸੋਚ ਆਪਣਾ ਟਾਈਮ ਤੇ ਮੇਰਾ ਟਾਈਮ, ਆਪਾਂ ਕਿੰਨੇ ਕਿੰਨੇ ਥੱਪੜ ਖਾਦੇ ਨੇ।
ਹੂੰ ਹੂੰ ਸਹੀ ਗੱਲ ਹੈ ਜੀ।
ਇਹ ਟੀਚਰ ਇੱਕ ਸੈਕਿੰਡ ਪੇਰੈਂਟ ਹੈ, ਉਹ ਸਾਡੇ ਬੱਚੇ ਨੂੰ ਜੋ ਉਹਨੇ ਡਿਸਪਲਿਨ ਕਰ ਦੇਣਾ, ਨਾ ਤੇਰੇ ਰਿਸ਼ਤੇਦਾਰਾਂ ਨੇ ਕਰਨਾ, ਨਾ ਤੂੰ ਕਰ ਪਾਣਾ।
ਸਹੀ ਗੱਲ ਹੈ ਸਰ। ਉਹ ਕੋਈ ਨਹੀਂ ਕਰ ਹੂੰ, ਬਿਲਕੁਲ ਸਹੀ ਹੈ ਸਰ।
Let she will discipline her. ਇਹ 'ਚ ਕੋਈ ਨੁਕਸਾਨ ਨਹੀਂ ਹੈ। ਹਾਂ, ਜ਼ਿਆਦਾ ਟੀਚਰ ਵੀ ਨਾ ਕਰਨ, ਠੀਕ ਹੈ ਨਾ, ਪਰ ਟੀਚਰ ਦੀ ਘੂਰੀ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਅੱਜ ਮੈਂ ਕਹਿੰਦਾ ਟੀਚਰ ਨੂੰ ਡੰਡਾ ਫੜਾ ਦਿਓ, ਇਹ ਗੈਂਗਸਟਰ ਕਲਚਰ ਖਤਮ ਹੋ ਜਾਏਗਾ।
ਹੂੰ ਬਿਲਕੁਲ ਸਹੀ ਸਰ, ਇਹ ਕਲਚਰ ਹੀ ਬਹੁਤ ਜ਼ਿਆਦਾ ਡਿਵੈਲਪ ਹੋ ਰਿਹਾ। ਸਹੀ ਗੱਲ ਹੈ।
ਇਹ ਤੁਸੀਂ ਅੱਜ ਪੰਜਾਬ 'ਚ ਗੈਂਗਸਟਰ ਗੈਂਗਸਟਰ ਕਲਚਰ ਕਰ ਰਹੇ ਆ, ਇਹ ਟੀਚਰ ਨੂੰ ਜਿਹੜਾ ਡੰਡਾ ਤੁਸੀਂ ਲੁਕੋ ਕੇ ਰੱਖਦਾ ਹੈ ਨਾ, ਇਹ ਸਾਰਾ ਉਹਦਾ ਹੀ ਨਤੀਜਾ ਹੈ, ਸਾਰਾ ਉਹਦਾ ਨਤੀਜਾ ਹੈ।
ਹੂੰ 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 ਸਹੀ ਗੱਲ ਹੈ ਸਰ। ਸਰ, ਤੁਹਾਡੇ ਹਿਸਾਬ ਨਾਲ ਕਿੱਦਾਂ ਬਦਲਣਾ ਚਾਹੀਦਾ ਪੇਰੈਂਟਸ ਨੂੰ, ਟੀਚਰ ਨੂੰ ਜਾਂ ਆਪਣੀ ਸੁਸਾਇਟੀ ਨੂੰ ਜਾਂ ਗਵਰਨਮੈਂਟਸ ਕੀ ਚੇਂਜਸ ਲਿਆਣ?
ਮੈਂ ਸਰ ਇੱਕੋ ਗੱਲ ਕਹਿਣਾ, ਇੱਕ ਨਾ ਟ੍ਰਾਇੰਗਲ ਦਾ ਵਰਟੈਕਸ ਹੈ, ਵਰਟੈਕਸ ਵਿੱਚ ਇੱਕ ਵਰਟੈਕਸ ਪੇਰੈਂਟ ਹੈ, ਇੱਕ ਟੀਚਰ ਹੈ ਤੇ ਇੱਕ ਬੱਚਾ ਹੈ।
ਹੂੰ
ਇਹ ਤਿੰਨੋਂ ਵਰਟੈਕਸ ਦਾ ਕੋਆਰਡੀਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਕੋਈ ਵੀ ਇੱਕ ਵਰਟੈਕਸ ਖਰਾਬ ਹੋ ਜਾਏਗਾ ਨਾ, ਚਾਹੇ ਪੇਰੈਂਟ ਦਾ ਖਰਾਬ ਹੋ ਜਾਏ, ਚਾਹੇ ਟੀਚਰ ਦਾ ਖਰਾਬ ਹੋ ਜਾਏ, ਤੇ ਬੱਚੇ ਵਾਲਾ ਵਰਟੈਕਸ ਖਰਾਬ ਹੋ ਹੀ ਜਾਣਾ।
ਹੂੰ
ਸੋ ਕਾਈਂਡਲੀ ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹੂੰਗਾ, ਟੀਚਰ ਇੱਕ ਸੈਕਿੰਡ ਪੇਰੈਂਟ ਹੈ, ਟੀਚਰ ਬੱਚੇ ਦੀ ਜ਼ਿੰਦਗੀ 'ਚ ਜਾਨ ਪਾਉਂਦਾ ਹੈ, ਟੀਚਰ ਉਹ ਸ਼ਖਸ ਹੈ ਜਿਹੜਾ ਕਿ ਬੱਚੇ ਨੂੰ ਜ਼ਿੰਦਗੀ 'ਚ ਅੱਗੇ ਲੈ ਕੇ ਜਾਂਦਾ।
ਬਿਲਕੁਲ ਸਹੀ ਗੱਲ।
ਸੋ ਮੇਰਾ ਕਹਿਣ ਦਾ ਭਾਵ ਹੈ, ਤੁਸੀਂ ਪੈਸੇ ਲਾ ਸਕਦੇ ਹੋ, ਪਰ ਉਹਨੂੰ ਜੀਵਨ ਜਾਚ, ਉਹਨੂੰ ਅੱਗੇ ਗਿਆਨ, ਗੁਣ ਸਾਰੇ ਟੀਚਰਾਂ ਤੋਂ ਆਣੇ ਨੇ। ਟੀਚਰ ਦਾ ਬਹੁਤ ਵੱਡਾ ਰੋਲ ਹੈ, ਤਾਂ ਹੀ ਅਸੀਂ 5 ਸਤੰਬਰ ਨੂੰ ਟੀਚਰ ਡੇ ਮਨਾਉਂਦੇ ਹਾਂ।
ਸਹੀ ਗੱਲ ਹੈ ਸਰ, ਸਹੀ ਗੱਲ ਹੈ ਜੀ। ਸਰ, ਆਪਾਂ ਗੱਲ ਥੋੜੀ ਜਿਹੀ ਇਸ ਤੋਂ ਹਟ ਕੇ ਕਰੀਏ, ਤੁਸੀਂ ਸੋਸ਼ਲ ਮੁੱਦੇ ਵੀ ਕਈ ਚੱਕਦੇ ਹੋ, ਹੈਨਾ?
ਜੀ ਜੀ ਜੀ।
ਅੱਜ ਕੱਲ ਕਿਹੜਾ ਸੋਸ਼ਲ ਮੁੱਦਾ ਚੱਕਦੇ ਪਏ ਹੋ ਜਿਹਦੇ ਨਾਲ ਸੁਸਾਇਟੀ ਦਾ ਭਲਾ ਹੁੰਦਾ ਪਿਆ?
ਦੇਖੋ, ਬੇਸਿਕਲੀ ਮੇਰਾ ਦਿਲ ਦੇ ਕਰੀਬ ਸਭ ਤੋਂ ਮੁੱਦਾ ਹੈਗਾ ਨੋਇਸ ਪੋਲੂਸ਼ਨ ਦਾ ਮੁੱਦਾ। ਦੇਖੋ, ਕਈ ਐਨਜੀਓਸ ਨੇ ਬੂਟੇ ਲਾਉਂਦੀਆਂ ਨੇ, ਕਈ ਬਲੱਡ ਡੋਨੇਸ਼ਨ ਕਰਦੀਆਂ ਨੇ, ਹੈ ਨਾ ਜੀ।
ਹੂੰ
ਮੈਂ ਬੜਾ ਇੱਕ ਨਿਵੇਕਲਾ ਜਿਹਾ ਮੁੱਦਾ ਚੱਕਿਆ ਸੀ ਨੋਇਸ ਪੋਲੂਸ਼ਨ ਦਾ, ਕਿਉਂਕਿ ਮੈਂ ਖੁਦ ਵਿਕਟਮ ਰਿਹਾ ਇਸ ਚੀਜ਼ ਦਾ।
ਹੂੰ ਹੂੰ
ਤੋ ਇਹਦੇ ਵਿੱਚ ਮੈਂ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਧ ਬਹੁਤ ਜ਼ਿਆਦਾ ਲਈ ਹੈ, ਕਿਉਂਕਿ ਭਲੇ ਟਾਈਮ ਤੇ ਜਦੋਂ ਕਬੀਰ ਜੀ ਵੀ ਖੁਦ ਨਾ ਖੁਦ ਕਿਤੇ ਇਸ ਚੀਜ਼ ਤੋਂ ਵਿਕਟਮ ਸੀਗੇ ਕਬੀਰ ਜੀ, ਤਾਂ ਉਹਨਾਂ ਨੇ ਗੱਲਾਂ ਉਚਾਰੀਆਂ ਸੀਗੀਆਂ।
ਹੂੰ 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 ਹੂੰ
ਕਬੀਰ ਮੁੱਲਾ ਮੁਨਾਰੇ ਕਿਆ ਚੜੇ, ਸਾਈ ਨਾ ਬਹਿਰਾ ਹੋਏ, ਜੇ ਕਰਨ ਤੂੰ ਬਾਂਗ ਦੇ ਦਿਲ ਹੀ ਭੀਤਰ ਜੋਏ।
ਹੂੰ
ਹਨਾ ਜੀ, ਭਲੇ ਟਾਈਮ ਤੇ ਉੱਚੀ ਉੱਚੀ ਬਾਂਗਾਂ ਦਿੰਦੇ ਹੋਣਗੇ, ਨੀਂਦ ਖਰਾਬ ਹੁੰਦੀ ਹੋਏਗੀ, ਭਗਤੀ ਖਰਾਬ ਹੁੰਦੀ ਹੋਏਗੀ।
ਹੂੰ
ਤੋ ਅੱਜ ਵੀ ਮੈਂ ਦੇਖਦਾ ਪਿਆ ਧਾਰਮਿਕ ਤਲ ਤੇ ਆਪਾਂ ਕਿਤੇ ਵੀ ਤਰੱਕੀ ਨਹੀਂ ਕੀਤੀ।
ਹੂੰ
ਅੱਜ ਵੀ 400-500 ਸਾਲਾਂ ਬਾਅਦ ਅਸੀਂ ਉੱਚੇ ਉੱਚੇ ਸਪੀਕਰ ਆਪਣੇ ਧਾਰਮਿਕ ਸਥਾਨਾਂ ਤੇ ਲਾਏ ਪਏ ਨੇ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਆਪਾਂ ਡਿਸਟਰਬ ਕਰ ਰਹੇ ਹਾਂ ਚੰਗੀ ਤਰ੍ਹਾਂ।
ਜਦ ਕਿ ਅੱਜ ਕੱਲ ਪ੍ਰਚਾਰ ਦਾ ਮਾਧਿਅਮ ਇੰਨਾ ਜ਼ਿਆਦਾ ਵੱਧ ਗਿਆ ਕਿ ਆਪਾਂ ਸਵੇਰੇ ਉੱਠਦੇ YouTube ਲਾ ਕੇ ਲਾਈਵ ਜਿਹਨੂੰ ਮਰਜ਼ੀ ਸੁਣ ਲਈਏ ਘਰਾਂ ਦੇ ਵਿੱਚ।
ਹਾਂ, ਬਿਲਕੁਲ ਸਹੀ ਗੱਲ ਹੈ ਸਰ।
ਠੀਕ ਹੈ ਜੀ, ਪਰ ਹੁਣ ਉਹ ਲੋਕ ਮੰਨਣ ਨੂੰ ਤਿਆਰ ਨਹੀਂ ਹੈ।
ਹੂੰ ਹੂੰ
ਠੀਕ ਹੈ ਜੀ, ਹੁਣ ਕਈ ਇਦਾਂ ਦੀਆਂ ਬਾਣੀ ਦੀਆਂ ਪੰਕਤੀਆਂ ਜਿਹਦੇ ਵਿੱਚ ਕਿਹਾ ਗਿਆ ਸਾਹਿਬ ਸਦਾ ਹਦੂਰ ਹੈ, ਕਿਆ ਉੱਚੀ ਕਰੇ ਪੁਕਾਰ।
ਹੂੰ
ਸੋ ਇਹਨਾਂ ਚੀਜ਼ਾਂ ਨੂੰ ਆਪਾਂ ਪੜ੍ਹ ਰਹੇ ਹਾਂ ਪਰ ਵਿਚਾਰ ਨਹੀਂ ਰਹੇ।
ਸਹੀ ਗੱਲ ਹੈ ਜੀ।
ਸੋ ਇਹ ਮੁੱਦੇ ਕੁਝ ਮੈਂ ਆਪਣੇ ਰੱਖੇ ਨੇ ਕਿਉਂਕਿ ਮੇਰੇ ਦੋਸਤ ਨੇ ਕਈ ਪਰੇਸ਼ਾਨ ਨੇ ਇਹਨਾਂ ਚੀਜ਼ਾਂ ਤੋਂ, ਤੇ ਅਸੀਂ ਕਮੇਟੀਆਂ ਨੂੰ ਜਾ ਕੇ ਬੇਨਤੀ ਕਰੀਦੀ ਹੈ ਪਰ ਕਮੇਟੀਆਂ ਜਿਹੜੀਆਂ ਸੁਣਨ ਨੂੰ ਤਿਆਰ ਨਹੀਂ ਹੁੰਦੀਆਂ।
ਹੂੰ
ਫਿਰ ਲੀਗਲ ਵੇ ਜਾਈਦਾ, ਫਿਰ ਸੁਣਦੀਆਂ ਨੇ, ਉਦਾਂ ਨਹੀਂ ਸੁਣਦੀਆਂ।
ਪਰ ਸਰ, ਅੱਜ ਕੱਲ ਦਾ ਬਿਜ਼ੀ ਸ਼ਡਿਊਲ, ਤੁਹਾਡਾ ਵੀ ਬਿਜ਼ੀ ਹੋਏਗਾ, ਕਾਮਨ ਕਾਜ਼ ਲਈ ਕੋਈ ਘੱਟ ਹੀ ਉਪਰਾਲਾ ਕਰਦਾ ਹੈ ਨਾ। ਤੁਸੀਂ ਕਿੱਦਾਂ ਕੀਤਾ, ਕਿਉਂ ਕੀਤਾ, ਕਿੱਦਾਂ ਤੁਹਾਨੂੰ ਇਹਦੇ ਬਾਰੇ?
ਮੈਂ ਖੁਦ ਵਿਕਟਮ ਸੀਗਾ ਜੀ ਇਹਦਾ, ਤੇ ਮੈਨੂੰ ਲੱਗਾ ਕਿ ਮੈਨੂੰ ਯਾਦ ਹੈ ਕਿ ਜਦੋਂ ਮੈਂ ਸਟਰਗਲ ਕਰ ਰਿਹਾ ਸੀਗਾ ਤੇ ਮੈਂ ਇਕੱਲਾ ਹੀ ਕਰ ਰਿਹਾ ਸੀਗਾ।
ਹੂੰ ਹੂੰ ਹੂੰ
ਨੋ ਡਾਊਟ ਉਸ ਟਾਈਮ ਤੇ ਜਲੰਧਰ ਦੇ ਡੀਸੀ ਹੁੰਦੇ ਸੀ ਵਰਿੰਦਰ ਸ਼ਰਮਾ ਜੀ, ਤੇ ਉਹਨਾਂ ਨੇ ਮੈਨੂੰ ਸਪੋਰਟ ਕੀਤੀ ਇਸ ਮੁੱਦੇ ਤੇ, ਕਿਉਂਕਿ ਹੀ ਸੈਡ that ਕਿ ਇਸ ਮੁੱਦੇ ਤੇ ਇੰਨੀ ਪਕੜ ਜਾਂ ਕੋਈ ਨਹੀਂ ਬੋਲ ਪਾਉਂਦਾ।
ਹਾਂਜੀ। ਹੂੰ ਹੂੰ
ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਕਈ ਡੀਸੀ ਕੰਸਲਟ ਕਰਨ ਲੱਗ ਪਏ ਸੀਗੇ, ਕਿਉਂਕਿ ਕੰਪਲੇਂਟ ਤਾਂ ਹਰ ਜਗ੍ਹਾ ਲੱਗਦੀ ਸੀਗੀ।
ਓਕੇ। ਹੂੰ
ਮੈਨੂੰ ਸ਼ਹਿਰ ਤੋਂ ਇੱਧਰ ਉੱਧਰੋਂ ਵੀ ਇੱਕ ਦੋ ਡੀਸੀਆਂ ਦੇ ਫੋਨ ਆਏ ਸੀਗੇ ਕਿ ਆਪਾਂ ਕਾਉਂਸਲਿੰਗ ਨਾਲ ਕਿੱਦਾਂ ਮੁੱਦਾ ਹੱਲ ਕਰ ਸਕਦੇ ਹਾਂ।
ਹੂੰ ਹੂੰ
ਤੇ ਈਵਨ ਵਰਿੰਦਰ ਸ਼ਰਮਾ ਜੀ ਨੇ ਜਲੰਧਰ ਸਾਂਝ ਕੇਂਦਰ ਦੇ ਥਰੂ ਆਪਾਂ ਕਈ ਧਾਰਮਿਕ ਸਥਾਨਾਂ ਦੇ ਮੁਖੀਆਂ ਨੂੰ ਬੁਲਾ ਕੇ ਅਵੇਅਰ ਕੀਤਾ ਸੀਗਾ, ਤੇ ਕਈ ਬੱਚੇ ਵੀ ਉਹਨਾਂ ਨੂੰ ਇੰਟਰੋਡਿਊਸ ਕਰਾਏ ਸੀ ਜਿਹੜੇ ਪਰੇਸ਼ਾਨ ਸੀਗੇ।
ਹੂੰ ਠੀਕ ਹੈ ਜੀ।
ਕਈ ਧਾਰਮਿਕ ਸਥਾਨਾਂ ਨੇ ਬਹੁਤ ਵਧੀਆ ਸਹਿਯੋਗ ਕੀਤਾ ਸੀਗਾ।
ਹੂੰ
ਉਹਨਾਂ ਨੇ ਆਪਣੇ ਬਾਹਰਲੇ ਸਪੀਕਰ ਬੰਦ ਕਰਤੇ ਸੀਗੇ ਤੇ ਆਵਾਜ਼ਾਂ ਬਿਲਕੁਲ ਬੰਦ ਕਰਤੀਆਂ ਸੀਗੇ ਤੇ ਹਾਲ ਦੇ ਅੰਦਰ ਆਵਾਜ਼ ਕਰਤੀ ਸੀਗੀ, ਜੋ ਕਿ ਚਾਹੀਦੀ ਹੈ।
ਹੂੰ ਠੀਕ ਹੈ ਜੀ। ਹੂੰ
ਤੇ ਇਦਾਂ ਹੀ ਬਸ ਮੈਂ ਕੁਝ ਸੌਂਗਸ ਨੇ, ਜਿਵੇਂ ਮਨਕੀਰਤ ਔਲਖ ਹੈ, ਮੈਕਸਿਮਮ ਗਾਣੇ ਉਹਨੇ ਗਨ ਬੰਦੂਕਾਂ ਤੇ ਹੀ ਗਾਏ।
ਸਹੀ ਗੱਲ ਹੈ ਜੀ।
ਉਹਦੇ ਗਾਣੇ ਕੋਈ ਵੀ ਪਰਿਵਾਰਾਂ ਵਿੱਚ ਸੁਣਨ ਵਾਲਾ ਗਾਣਾ ਉਹਦਾ ਕੋਈ ਵੀ ਹੈ ਨਹੀਂ ਗਾ।
ਹੂੰ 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 ਸਹੀ ਗੱਲ ਹੈ ਜੀ।
ਦੇਖੋ, ਗਾਣੇ ਸਰਤਾਜ ਵੀ ਗਾਉਂਦਾ ਹੈ, ਗਾਣੇ ਅਮਰਿੰਦਰ ਗਿੱਲ ਵੀ ਗਾਉਂਦਾ ਜੀ, ਗਾਣੇ ਕੰਵਰ ਗਰੇਵਾਲ ਵੀ ਗਾਉਂਦਾ ਹੈ।
ਹੂੰ
ਉਹ ਫੈਮਲੀਆਂ 'ਚ ਤੁਸੀਂ ਸੁਣ ਸਕਦੇ ਹੋ, ਆਪਣੇ ਬੱਚਿਆਂ ਨਾਲ ਬਹਿ ਕੇ, ਬੇਟੀਆਂ ਨਾਲ ਬਹਿ ਕੇ ਸੁਣ ਸਕਦੇ ਹੋ।
ਹੂੰ
ਪਰ ਤੁਸੀਂ ਇਹਨਾਂ ਦੇ ਮਨਕੀਰਤ ਦੇ ਗਾਣੇ ਜਾਂ ਹੋਰ ਕਈ ਸਿੰਗਰ ਨੇ, ਉਹਨਾਂ ਦੇ ਇੰਨੇ ਭੜਕੀਲੇ ਗਾਣੇ, ਵਾਇਲੈਂਸ ਵਾਲੇ ਗਾਣੇ, ਗੈਂਗਸਟਰਿਜ਼ਮ ਵਾਲੇ ਗਾਣੇ, ਇਹ ਸਭ ਗਾਣਿਆਂ ਨੇ ਬੱਚਿਆਂ ਦੀ ਇੰਪ੍ਰੈਸ਼ਨਿਟ ਏਜ ਤੇ ਬਹੁਤ ਜ਼ਿਆਦਾ ਇੰਪੈਕਟ ਪਾਇਆ, ਤੇ ਉਹਦੇ ਪਿੱਛੇ ਵੀ ਮੈਂ ਲੱਗਾ ਹੋਇਆ ਵਾਂ, ਤੇ ਉਹ ਵੀ ਆਪਾਂ ਗਾਣ ਨਹੀਂ ਦੇਣੇ ਪੰਜਾਬ 'ਚ।
ਹੂੰ ਹੂੰ ਅੱਛਾ, ਮਤਲਬ ਤੁਸੀਂ ਕਾਫੀ ਹੱਦ ਤੱਕ ਲੱਗੇ ਹੋਏ ਹੋ ਕਿ ਜਿਹੜੇ ਗਨ ਕਲਚਰ ਵਾਲੇ ਹੈਗੇ ਆ। ਅੱਛਾ ਸਰ, ਇਹਦੇ ਤੇ ਬੜਾ ਇੱਕ ਕੁਐਸਚਨ ਆਇਆ ਮੈਨੂੰ ਗੱਲ ਕਰਦੇ ਕਰਦੇ ਹੀ, ਕੁਝ ਥ੍ਰੈਟ ਕਦੀ ਆਏ ਤੁਹਾਨੂੰ?
ਜੀ।
ਕਿਉਂਕਿ ਇਹ ਲੋਕਾਂ ਦੇ ਕਾਫੀ ਪੋਲੀਟੀਕਲ ਤੇ ਹੋਰ ਵੀ ਹੁੰਦੇ ਆ, ਹਨਾ?
ਇੱਕ ਨਾ ਚੋਰਨੀ Song ਆਇਆ ਸੀ, ਤੁਸੀਂ YouTube ਤੇ ਵੀ ਸਰਚ ਕਰ ਸਕਦੇ ਹੋ, ਤੇ ਡਿਵਾਈਨ ਦਾ ਤੇ ਸਿੱਧੂ ਮੂਸੇਵਾਲ ਦਾ ਉਹ Song ਸੀਗਾ।
ਹੂੰ ਹੂੰ ਹੂੰ
ਤੇ ਮੈਂ ਡਿਵਾਈਨ ਦੇ ਉੱਤੇ ਉਹ ਕੰਪਲੇਂਟ ਕਰਤੀ ਸੀ ਕਿ ਜੀ ਇੰਨਾ ਗਨ ਕਲਚਰ ਵਾਲਾ ਗਾਣਾ ਨਹੀਂ ਚੱਲਣਾ ਚਾਹੀਦਾ।
ਠੀਕ ਹੈ ਜੀ।
ਤੇ ਉਦੋਂ ਇੱਕ ਕੰਟਰੋਵਰਸੀ ਬਣ ਗਈ ਸੀਗੀ ਜਿਹਦੇ ਵਿੱਚ ਸਿੱਧੂ ਮੂਸੇਵਾਲ ਦੇ ਫਾਦਰ ਸਾਹਿਬ ਨੇ ਵੀ ਮੈਨੂੰ ਸੰਬੋਧਨ ਕਰਕੇ ਤੇ ਮੇਰੇ ਖਿਲਾਫ ਬੋਲਿਆ ਸੀਗਾ।
ਹੂੰ ਹੂੰ
ਤੇ ਬਟ ਮੈਂ ਇਸ ਚੀਜ਼ ਤੋਂ ਡਰਨ ਵਾਲਾ ਨਹੀਂ ਆ। ਉਦੋਂ ਥ੍ਰੈਟ ਬਹੁਤ ਆਏ ਸੀਗੇ, ਸਰਕਾਰ ਨੇ ਚਲੋ ਸਪੋਰਟ ਕੀਤੀ, ਗਨਮੈਨ ਦੇ ਦਿੱਤਾ ਉਦੋਂ, ਬਟ ਮੈਂ ਇਸ ਕਲਚਰ ਤੇ ਖਿਲਾਫ ਹੈਗਾ ਤੇ ਰਹਿਣਾ ਵਾ, ਜੋ ਮਰਜ਼ੀ ਹੋ ਜਾਵੇ।
ਹੂੰ
ਤਾਂ ਉਮਰ ਤੱਕ ਰਹਾਂਗੇ, ਜਾਨ ਜਦ ਤੱਕ ਮਹਾਰਾਜ ਨੇ ਦਿੱਤੀ ਹੈ ਤਦ ਤੱਕ ਲੜਦੇ ਰਹਾਂਗੇ ਇਹਦੇ ਲਈ।
ਚਲੋ, ਬਹੁਤ ਵਧੀਆ। ਪ੍ਰੋਫੈਸਰ ਸਾਹਿਬ, ਮੈਂ ਜਦੋਂ ਤੁਹਾਡੇ ਬਾਰੇ ਸਟੱਡੀ ਕਰ ਰਿਹਾ ਸੀਗਾ, ਤੁਸੀਂ ਸ਼ਾਇਦ ਸਿੱਖ ਤਾਲਮੇਲ ਕਮੇਟੀ ਦੇ ਵੀ ਮੈਂਬਰ ਹੈਗੇ ਹੋ, ਹੈ ਨਾ?
ਨਹੀਂ ਜੀ, ਮੈਂ ਨਹੀਂ ਮੈਂਬਰ ਹੈਗਾ।
ਨਹੀਂ ਮੈਂਬਰ ਹੈਗਾ, ਕੁਝ ਉਹਨਾਂ ਨਾਲ ਜੁੜੇ ਹੋਏ ਹੋ?
ਨਹੀਂ ਜੀ, ਨਹੀਂ। ਮੇਰਾ ਆਪਣੇ ਇੱਕ ਦੋਸਤ ਹੈਗੇ ਨੇ ਜਿਹੜੇ ਕਿ ਬਾਬਾ ਦੀਪ ਸਿੰਘ ਮਿਸ਼ਨ ਚਲਾਉਂਦੇ ਨੇ, ਆਵਾਜ਼ੇ ਕੌਮ ਚਲਾਉਂਦੇ ਨੇ, ਉਹ ਮੇਰੇ ਫਰੈਂਡ ਹੈਗੇ ਨੇ।
ਉਹ ਤੁਹਾਡੇ ਫਰੈਂਡ ਨੇ।
ਉਹਨਾਂ ਨਾਲ ਆਪਾਂ ਕਿਤੇ ਨਾ ਕਿਤੇ ਜੇ ਧਾਰਮਿਕ ਮੁੱਦਾ ਕੋਈ ਹੋਵੇ ਤਾਂ ਉਹਨੂੰ ਸਪੋਰਟ ਕਰੀਦੀ ਹੈ। ਪਿੱਛੇ ਇੱਕ ਠੇਕੇ ਦਾ ਮਸਲਾ ਹੋਇਆ ਸੀਗਾ ਜੀ।
Support ਕਰੀਦੀ ਹੈ।
ਠੀਕ ਹੈ ਜੀ, ਉਹ ਕਲੀਨਿਕ ਦੇ ਨਾਲ ਹੀ ਇੱਕ ਠੇਕਾ ਖੁੱਲ ਗਿਆ ਸੀਗਾ ਤੇ ਉਹਦਾ ਅਸੀਂ ਬਹੁਤ ਜ਼ਿਆਦਾ ਪ੍ਰੋਟੈਸਟ ਕੀਤਾ ਸੀਗਾ ਤੇ ਉਹ ਜਿਹੜੀ ਮਾਰਕੀਟ ਸੀਗੀ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਸੀ ਤੇ ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਇੱਕ ਬੜਾ ਪੋਜ਼ਿਟਿਵ ਰੋਲ ਬਣਾਇਆ ਤੇ ਐਡਮਿਨਿਸਟ੍ਰੇਸ਼ਨ ਨੇ ਵੀ ਉਹਨੂੰ ਸਮਝਦਿਆਂ ਹੋਇਆ ਉਸ ਠੇਕੇ ਨੂੰ ਉੱਥੇ ਬੰਦ ਕਰ ਦਿੱਤਾ ਸੀਗਾ। ਜੀ ਜੀ।
ਚਲੋ, ਬਹੁਤ ਵਧੀਆ ਪ੍ਰੋਫੈਸਰ ਸਾਹਿਬ ਕੰਮ ਕਰ ਰਹੇ ਹੋ। ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, ਛੋਟੇ ਬੱਚਿਆਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਆ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਤੇ ਪਹਿਲਾਂ ਤਾਂ ਕੋਸ਼ਿਸ਼ ਕਰੋ, ਹਾਰਡ ਵਰਕ ਕਰੋ, ਫੋਕਸ ਰਹੋ, ਡਿਟਰਮਿਨਡ ਰਹੋ ਤੇ ਕੋਸ਼ਿਸ਼ ਕਰੋ ਯਾਰ ਫੋਨ ਛੱਡ ਦਿਓ, ਲੀਵ ਦਾ ਫੋਨ। ਫੋਨ ਬਹੁਤ ਵੱਡੀ ਡਿਸਟਰੈਕਸ਼ਨ ਹੈ। ਤੁਸੀਂ ਕੋਈ ਵੀ ਗੋਲ ਹੈ ਤਾਂ ਤੁਹਾਨੂੰ ਅੱਜ ਕੱਲ੍ਹ ਸਿਰਫ ਇੱਕੋ ਹੀ ਵਾਇਰਸ ਜਿਹੜਾ ਵਾ ਉਹ ਡਿਵਰਟ ਕਰ ਰਿਹਾ, that is phone. ਤੇ ਦੂਜੀ ਗੱਲ, ਕੋਸ਼ਿਸ਼ ਕਰੋ ਚੰਗੇ ਗਾਣੇ ਸੁਣਨੇ ਨੇ, ਸਰੋਤ ਚੰਗੀ ਰੱਖਣੀ ਹੈ, ਕਿਉਂਕਿ ਲੈਨਿਨ ਨੇ ਕਿਹਾ ਸੀਗਾ, ਮੈਨੂੰ ਦੱਸ ਤੇਰੇ ਦੇਸ਼ ਦੀ ਜਵਾਨੀ ਕਿੱਦਾਂ ਦੀ ਹੈ, ਮੈਂ ਤੈਨੂੰ ਦੱਸ ਦਾਂਗਾ ਗਾਣੇ ਉਹ ਕਿੱਦਾਂ ਦੇ ਸੁਣਦੀ ਹੈ। ਜੇ ਚੰਗੇ ਗਾਣੇ ਸੁਣੋਗੇ ਤਾਂ ਜਵਾਨੀ ਚੰਗੀ ਰਹੂਗੀ, ਜੇ ਮਾੜੇ ਗਾਣੇ ਸੁਣੋਗੇ ਤਾਂ ਜਵਾਨੀ ਮਾੜੀ ਬਣੂਗੀ।
ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ।
ਮੈਂ ਸਾਰੇ ਸਰੋਤਿਆਂ ਨੂੰ ਧੰਨਵਾਦ ਕਰਦਾ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਧੰਨਵਾਦ, ਸਾਰੇ ਕੈਮਰਾਮੈਨ ਦਾ ਵੀ ਧੰਨਵਾਦ ਜੀ।
Thank you sir. ਸੋ ਦੋਸਤੋ, ਇਹ ਸੀ ਸਾਡੀ ਖਾਸ ਪੇਸ਼ਕਸ਼। ਧੰਨਵਾਦ।